ਪੁੱਤ, ਪੈਨਸ਼ਨ ਲੈਣ ਆਈ ਸੀਗੀ।
ਕਾਹਦੀ ਪੈਨਸ਼ਨ?
ਬੁਢਾਪਾ ਪੈਨਸ਼ਨ ਜੀ।
ਕਾਊਂਟਰ ਨੰਬਰ ਛੇ ਤੇ ਨਾ ਗੋਇਲ ਸਰ ਕੋਲ ਚਲੇ ਜਾਓ।
ਨਾ ਤਾਂ ਮੈਂ ਗੋਇਲ ਸਾਹਿਬ ਨੂੰ ਜਾਣਦੀ ਹਾਂ, ਨਾ ਮੈਂ ਛੇ ਨੰਬਰ ਕਾਊਂਟਰ ਜਾਣਦੀ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਦੱਸੋ। ਵੇ ਭਾਈ, ਛੇ ਨੰਬਰ ਕਾਊਂਟਰ ਕਿਹੜਾ ਹੈ ਗੋਇਲ ਸਾਹਿਬ ਦਾ?
ਮਾਤਾ, ਉਹ ਸਾਹਮਣੇ ਚਲੇ ਜਾਓ, ਉਹ ਉੱਥੇ ਬੈਠੇ ਆ ਗੋਲ ਸਾਹਿਬ, ਉਹ ਗੋਇਲ ਸਾਹਿਬ।
ਵੇ ਭਾਈ, ਮੇਰੀ ਪੈਨਸ਼ਨ ਕੱਢ ਦੇ।
ਮਾਤਾ, ਹਜੇ ਪੈਨਸ਼ਨ ਆਈ ਨਹੀਂ।
ਲੈ ਕੀ ਗੱਲ ਭਾਈ, ਮੇਰੀ ਕਾਹਤੋਂ ਨਹੀਂ ਪੈਨਸ਼ਨ ਆਈਗੀ? ਸਾਰਿਆਂ ਦੀਆਂ ਤਾਂ ਪੈਨਸ਼ਨਾਂ ਲੈ ਗਈਆਂ, ਮੈਨੂੰ ਤਾਂ ਸਾਰੀਆਂ ਬੁੜੀਆਂ ਜਾ ਕੇ ਕਹਿੰਦੀਆਂ ਤਾਂ ਪੈਨਸ਼ਨਾਂ ਲੈ ਆਈਆਂ, ਤੇ ਮੇਰੇ ਵੇਰਾ ਕਹਿੰਦੇ ਨੇ ਤੁਸੀਂ ਪੈਨਸ਼ਨ ਨਹੀਂ ਆਈ, ਕੀ ਗੱਲ?
ਆ ਲਿਆ ਫੜਾ ਕਾਪੀ ਫੜਾ, ਕਿੱਥੇ ਆ? ਚੌਦਾਂ ਸੌ ਪੈਂਤੀ ਰੁਪਏ ਆਈ ਆ।
ਕੀ ਗੱਲ ਭਾਈ, ਮੇਰੀ ਤਾਂ ਪੰਦਰਾਂ ਸੌ ਪੈਨਸ਼ਨ ਦਾ ਕੀ ਦੇਣੀ ਸੀ ਤੇ ਪੱਚੀ ਸੌ ਦਾ ਕੀ ਦੇਣੀ ਸੀ, ਤੁਸੀਂ ਪੰਦਰਾਂ ਸੌ ਤੇ ਵੀ ਘਟਾਈ ਜਾਂਦੇ ਆ।
ਮੈਨੂੰ ਨਹੀਂ ਪਤਾ ਮਾਤਾ, ਜਿੰਨੇ ਤੇਰੇ ਖਾਤੇ 'ਚ ਮੈਂ ਤੈਨੂੰ ਦੱਸਤੇ, ਕਢਾਉਣੇ ਆ ਦੱਸ ਤੇ ਨਹੀਂ ਜਾ, ਹੋਰ ਵੀ ਕੰਮ ਬਹੁਤ ਆ ਮੈਨੂੰ।
ਲੈ ਕੀ ਗੱਲ ਭਾਈ, ਮੈਂ ਤਾਂ ਪੂਰਾ ਪੰਦਰਾਂ ਸੌ ਰੁਪਈਆ ਲੈ ਕੇ ਜਾਣਾ, ਮੇਰੇ ਕਿਵੇਂ ਕੱਟੇ ਗਏ ਪੈਸੇ?
ਮਾਤਾ, ਹੁਣ ਮੈਂ ਤੈਨੂੰ ਜੇਬ ਚੋਂ ਦੇ ਦਾਂ? ਜਿੰਨੇ ਆਏ ਆ ਤੈਨੂੰ ਮੈਂ ਕਹੀ ਜਾਂਦਾ, ਲੈਣੇ ਆ ਲੈ ਤੇ ਨਹੀਂ ਤੁਰਦੀ ਪਾਣਾ।
ਆਏ ਤੂੰ ਕਿਵੇਂ ਬੋਲਦਾ? ਇਹ ਬੈਂਕ ਤੇਰੇ ਪਿਓ ਦੀ ਹੈ? ਉੱਤੋਂ ਮੇਰੇ ਪੈਸੇ ਕੱਟੇ ਗਏ ਤੇ ਉੱਤੋਂ ਤੂੰ ਮੈਨੂੰ ਕਹਿੰਦਾ ਬੋਲਾਂ ਵੀ ਨਾ ਮੈਂ। ਹੈਂ, ਇੱਥੇ ਬਾਹ ਦਿੱਤੇ ਭਈਏ ਜੇ, ਕੋਈ ਹਿਸਾਬ ਨਹੀਂ ਆਉਂਦਾ ਕਿਸੇ ਨੂੰ, ਕਿਤਾਬ ਨਹੀਂ ਆਉਂਦਾ, ਪੜ੍ਹ ਕੇ ਦੋ ਦੋ ਅੱਖਰ ਤੇ ਬਹਿ ਜਾਂਦੇ ਕੁਰਸੀਆਂ ਤੇ ਚੜ੍ਹ ਕੇ।
ਬੋਲਦੀ ਕਿਵੇਂ ਆ ਤੂੰ? ਭਈਆ ਭੁਈਆ ਨਹੀਂ ਬਾਣੀਆਂ ਦਾ ਪੁੱਤ ਮੈਂ ਜਾਂ ਨਹੀਂ ਕੱਢਦਾ ਪੈਨਸ਼ਨ, ਜਦੋਂ ਮਰਜ਼ੀ ਕਢਾ ਲਾ ਜਾ ਭੱਜ, ਮੈਂ ਨਹੀਂ ਕੱਢਦਾ।
ਕਢਾ ਕੇ ਜਾਊਂਗੀ ਪੁੱਤ ਤਾਂ ਇੱਥੋਂ ਇੱਥੇ।
ਹਾਂ ਜਾ ਲੈ ਜੀ, ਲੈ ਲੈ ਜਦੋਂ ਦਿੰਦਾ ਲੈ ਲੈ।
ਕੋਈ ਮੈਂ ਜਾਣੀ ਮੈਨੇਜਰ ਕੋਲੇ।
ਮੈਂ ਨਹੀਂ ਕੱਢਦਾ ਜਾ।
ਤੂੰ ਕਿਵੇਂ ਨਾ ਕੱਢਦਾ ਹੈਂ?
ਨਹੀਂ ਕੱਢਦਾ ਮੈਂ ਯਾਰ।
जी सर। क्या हुआ यार, इतना शोर क्यों मचा रखा है माता ने?
ਸਰ, ਉਸਕਾ ਪੈਨਸ਼ਨ ਦਾ ਰੌਲਾ ਜੀ, ਪੰਦਰਾਂ ਸੌ ਚੋਂ ਪੈਸੇ ਕੱਟੇ ਉਹਨਾਂ।
अच्छा, पेंशन का चक्कर है, मेरे पास बुलाओ यार।
ਨਮਸਤੇ ਸਰ।
ਉਹ ਸੇਠ ਧਨੀ ਰਾਮ ਜੀ।
ਹਾਂਜੀ।
ਤੁਸੀਂ ਕਾਹਨੂੰ ਲਾਈਨ 'ਚ ਲੱਗੇ? ਆਜੋ ਆਜੋ, ਸਿੱਧੇ ਆਓ ਮਹਾਰਾਜ, ਆਓ, ਬੈਠੋ ਬੈਠੋ ਬੈਠੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬੈਠੋ ਜੀ। ਮੰਨੂ, ਐ ਕਰੋ, ਪਹਿਲਾਂ ਦੋ ਕ- ਗਲਾਸ ਪਾਣੀ ਲੈ ਕੇ ਆਓ ਤੇ ਫਿਰ ਦੋ ਕੱਪ ਦੁੱਧ ਚ ਪੱਤੀ ਕਹੋ ਵਧੀਆ। ਮੈਨੇਜਰ ਸਾਹਿਬ ਦੇ ਖਾਤੇ 'ਚ ਸੇਠ ਧਨੀ ਰਾਮ ਜੀ ਆਏ ਆਪਣੇ ਕੋਲ।
ਲੈ ਯਾਰ, ਪੈਸੇ ਵਾਲੇ ਬੰਦਿਆਂ ਨੂੰ ਅੰਦਰ ਬਹਿ ਕੇ ਚਾਹਾਂ ਪਿਆਉਂਦੇ ਆ, ਸਾਨੂੰ ਕੋਈ ਪੁੱਛਦਾ ਨਹੀਂ। ਇੱਥੇ ਤੜਕੇ ਦੇ ਲਾਈਨ 'ਚ ਖੜੇ ਆ ਇੱਥੇ।
ਓਏ ਗੱਲਾਂ ਨਾ ਮਾਰੋ, ਚੁੱਪ ਕਰੋ।
ਚੁੱਪ ਹੀ ਆ ਬਈ ਯਾਰ।
जी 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 जी, अरे कोई बात नहीं। हम्म, ओके, ठीक है। हाँ जी माता, क्या हुआ, क्यों शोर मचा रहे थे आप?
ਵੇ ਭਾਈ, ਮੈਨੂੰ ਥੋੜੀ ਅੰਗਰੇਜ਼ੀ ਜੀ ਨਹੀਂ ਆਉਂਦੀਗੀ। ਆ ਜਿਹੜਾ ਬੈਠਾ ਨਾ ਟੁੱਟੇ ਜਿਹੇ ਦੰਦ ਵਾਲਾ, ਮੇਰੀ ਪੈਨਸ਼ਨ ਦੇ ਵਿੱਚੋਂ ਪੈਸੇ ਖਾਈ ਜਾਂਦਾ, ਮੈਨੂੰ ਪੈਨਸ਼ਨ ਨਹੀਂ ਦਿੰਦੇਗੀ। ਤੇ ਪੈਨਸ਼ਨ ਸੀਗੀ ਮੇਰੀ ਪੰਦਰਾਂ ਸੌ ਤੇ ਇਹਨੇ ਮੈਨੂੰ ਚੌਦਾਂ ਸੌ ਚੌਂਤੀ ਰੁਪਏ ਆਏ ਆ।
जी, कोई बात नहीं, लाओ मैं देखता हूँ, लाओ।
ਉਹ ਉਹਦੇ ਕੋਲ ਹੀ ਹੈ ਕਾਪੀ, ਟੁੱਟੇ ਦੰਦ ਵਾਲੇ ਕੋਲ, ਮੇਰੇ ਕੋਲ ਹੈ ਨਹੀਂਗੀ।
अरे गोयल साहब, अ, गोयल साहब बात सुनो, इधर माता की देना, बुक देना।
अरे माता जी, आपकी पेंशन है ना जो, वो पंद्रह सौ ही आई है।
ਅੱਛਾ ਜੀ।
पैंठ सौ रुपए आपके मैसेज के कट गए।
ਵੇ ਭਾਈ, ਤੁਸੀਂ ਕਿਹੜੇ ਮੈਸੇਜ ਦੇ ਪੈਸੇ ਕਹਿੰਦੇ ਕੱਢ? ਮੈਂ ਤਾਂ ਫੋਨ ਚਲਾਉਣਾ ਵੀ ਨਹੀਂ ਆਉਂਦਾ, ਭੈਣ ਦਾ ਖਸਮ ਤੁਹਾਡੀ ਦਾ ਇਹ।
अरे माता, वो आपको मैसेज आता है ना वो बताने वाला कि आपकी पेंशन आई है या नहीं, कितनी आई है, वो आपको मैसेज पे पता चलता है, उसके पैसे कट हुए हैं जी।
ਲੈ ਪੈਨਸ਼ਨ ਆਈ ਤਾਂ ਮੈਨੂੰ ਜੋਗੇ ਦੀ ਬਹੂ ਨੇ ਦੱਸਿਆ, ਤੇ ਤੁਸੀਂ ਮੇਰੇ ਕਾਹਦੇ ਪੈਸੇ ਕੱਟ ਲਏ? ਖਾਮ ਖਾਈ ਕੱਟੀ ਜਾਂਦੇ ਤੁਸੀਂ ਪੈਸੇ। ਲੈ ਕਰਦੀ ਆ ਤੁਹਾਡਾ ਸਿਆਪਾ ਮੈਂ ਤੁਹਾਡੇ ਜਵਾਕਾਂ ਦਾ।
अरे
ਮੈਂ ਨਹੀਂ ਸੁਣ ਛੱਡਣਾ ਗੱਲਾਂ। ਤੜਕੇ ਤੇ ਬਾ- ਸੱਦ ਕੇ ਭਾਇਆ ਤੇ ਪੈਨਸ਼ਨ ਦੇਣ ਵਿੱਚ ਤੁਸੀਂ ਕਹਿ ਦਿੰਦੇ ਮੈਨੂੰ ਪੈਸੇ ਹੈ ਨਹੀਂ ਤੁਹਾਡੇ ਵਾਸਤੇ ਬੈਂਕ 'ਚ।
अरे माता,
ਵੇ ਤੁਸੀਂ ਮਰ ਗਏ ਵੇ, ਵੇ ਤੁਹਾਡਾ ਬਾਈ ਜੇ ਬੇੜਾ ਵੇ, ਵੇ ਤੁਸੀਂ ਤਾਂ ਮੇਰੀ ਪੈਨਸ਼ਨ ਖਾ ਗਏ ਵੇ, ਤੁਹਾਡਾ ਕੱਖ ਨਾ ਰਹੇ ਵੇ ਬੈਂਕ ਵਾਲਿਓ। ਵੇ ਤੁਸੀਂ ਸਾਡੇ ਪੰਦਰਾਂ ਸੌ ਖਾ ਕੇ ਕੀ ਤੁਹਾਡਾ ਪੂਰਾ ਪਈ ਜੂ ਵੇ? ਵੇ ਤੁਸੀਂ ਬੇੜਾ ਬਾਈ ਜੇ, ਤੁਸੀਂ ਪੰਜਾਹ ਹਜ਼ਾਰ ਲੈ ਲੈ ਕੇ ਨੀ ਰੱਜਦੇ ਵੇ। ਵੇ ਮੈਂ ਤੁਹਾਡਾ ਇੱਥੇ ਪਿੱਟ ਸਿਆਪਾ ਕਰ ਜਾਵੇ ਵੇ, ਤੁਹਾਡਾ ਕੱਖ ਨਾ ਰਹੇ ਵੇ, ਤੁਸੀਂ ਸੁੱਤੇ ਪਏ ਰਹਿ ਜਾਓ ਵੇ ਗਰੀਬਾਂ ਦੇ ਪੈਸੇ ਖਾਣ ਵਾਲਿਓ। ਹਾਏ ਵੇ ਤੁਸੀਂ ਤਾਂ ਤੜਕੇ ਤੋਂ ਸੱਦ ਕੇ ਬਾਹ ਲੈਨੇ ਆ ਵੇ, ਭੁੱਖੇ ਤਿਆਇਆਂ ਨੂੰ ਖਾਲੀ ਮੋੜ ਦਿੰਨੇ ਆ ਵੇ ਬੈਂਕ ਵਾਲਿਓ, ਤੁਹਾਡਾ ਬੇੜਾ ਬਹਿ ਜੇ ਵੇ। ਵੇ ਤੁਹਾਨੂੰ ਕੁਰਸੀਆਂ ਤੇ ਬੈਠਣ ਦਾ ਹੁਕਮ ਨਾ ਮਿਲੇ ਵੇ ਸਾਡੇ ਪੈਸੇ ਖਾਣ ਵਾਲਿਓ।
अरे गोयल साहब, ये क्या सुबह सुबह बला सिर डाल दिया आपने।
ਉਹ ਮਰੀਜ਼ ਸਾਹਿਬ, ਇਹ ਤਾਂ ਹੁੰਦੀਆਂ ਹੀ ਫੱਫੇ ਕੁੱਟਣੀਆਂ।
ਆਹੋ ਵੇ, ਤੁਹਾਨੂੰ ਤਾਂ ਮੈਂ ਲੱਗਦੀ ਆ।
ਉਹ ਮਾਤਾ, ਜਲੂਸ ਨਾ ਕੱਢ ਐਵੇਂ, ਨਿੱਤ ਆ ਜਾਂਦੀ ਸਵੇਰੇ ਸਵੇਰੇ ਜਲੂਸ ਕੱਢਣ ਸਾਡਾ।
ਵੇ ਮੈਂ ਤਾਂ ਤੈਨੂੰ ਲੱਗਦੀ ਆ ਵੇ ਫੱਫੇ ਕੁੱਟਣੀ ਵੇ, ਮੈਂ ਤਾਂ ਲੈ ਕੇ ਜਾਊਂ ਵੇ ਪੰਦਰਾਂ ਸੌ ਰੁਪਈਆ। ਵੇ ਤੂੰ ਹੁਣ ਉੱਠ ਕੇ ਕੁਰਸੀ ਤੋਂ ਬਣ ਕੇ ਬਹਿ ਗਿਆ ਜੱਜ ਵੇ ਮੇਰੇ ਵਾਸਤੇ। ਉਦੋਂ ਤਾਂ ਕਹਿੰਦਾ ਸੀ ਤੇਰੇ ਪੈਸੇ ਘੱਟ ਆ ਗਏ ਵੇ, ਚੌਦਾਂ ਸੌ ਚੌਂਤੀ ਰੁਪਈਏ ਦੱਸਦਾ ਸੀ।
अरे गोयल साहब, क्या बोल दिया माता को आपने?
ਨੂੰ ਨੀ ਜਵਾਕਾਂ ਨੂੰ ਘਰੇ ਜਾ ਕੇ ਕੀ ਦੱਸ ਗਏ ਅਸੀਂ?
ਕੁਛ ਨਹੀਂ ਬੋਲਿਆ ਜੀ, ਮੈਂ ਤਾਂ ਕਿਹਾ ਵੀ ਤੁਹਾਡੇ ਪੈਨਸ਼ਨ ਚੋਂ ਪੈਂਹਠ ਰੁਪਏ ਘੱਟ ਆਏ ਆ, ਤੇ ਮਾਤਾ ਜੀ ਤਾਂ ਮੇਰੇ ਗਲ ਹੀ ਪੈ ਗਿਆ, ਬਹਿ ਗਏ ਸੱਤ ਵਜੇ ਜਾ ਕੇ ਸੀ।
ਹਾਏ ਹਾਏ,
माता, क्या हुआ?
ਨੀ ਕੀ ਦੱਸਾਂ ਨੀ ਧੀਏ, ਨੀ ਖਾ ਗਿਆ ਨੀ ਮੈਨੇਜਰ, ਨੀ ਆ ਖਾ ਗਿਆ ਨੀ ਇੱਕ ਚਮਚਾ ਜਿਹਾ ਹੋਰ ਮੈਨੇਜਰ ਦਾ ਬੈਠਾ ਨੀ, ਮੈਨੂੰ ਗੋਲ ਸਾਹਿਬ ਕਹਿਣਾ ਨੀ ਆਉਂਦਾ ਨੀ ਇੱਥੇ। ਨੀ ਖਾ ਗਏ ਨੀ ਪੈਸੇ ਰਲ ਕੇ ਦੋਨੇ ਜਾਣੇ, ਨੀ ਆਪਦੇ ਪੰਜਾਹ ਪੰਜਾਹ ਹਜ਼ਾਰ ਦਾ ਨੀ ਰਾਜਦੇ ਨੀ, ਮੇਰੇ ਤਾਂ ਪੰਦਰਾਂ ਸੌ ਚ ਵੀ ਘੱਟ ਪੈਸੇ ਦਿੰਦੇ ਆ ਨੀ, ਕੀ ਦੱਸਾਂ।
क्या मुसीबत है?
ਨਹੀਂ, ਤੂੰ ਤਾਂ ਆਪਦੇ ਮੇਕਅਪ 'ਚ ਬੀਜੀ ਹੈ। ਨਹੀਂ, ਤੂੰ ਤਾਂ ਇਹਨਾਂ ਦਾ ਖਿਆਲ ਹੀ ਨਹੀਂ ਰੱਖਦੀ। ਨਹੀਂ, ਤੈਨੂੰ ਕੱਲ ਆ ਕਾਹਦੀ ਕਲਰਕ ਦੀ ਪੋਸਟ ਦੇਤੀ ਤੈਨੂੰ?
अरे गोयल साहब, अरे ज- इसका करो यार, जितने इस- इसके पैसे है ना वो निकाल दो, बाकी मेरे से ले लेना यार, मैं दे देता हूँ, करो इसका।
ਠੀਕ ਹੈ, ਲਿਆ ਮਾਤਾ, ਲਾ ਆ ਲਾ ਅੰਗੂਠਾ, ਤੇਰੀ ਪੈਨਸ਼ਨ ਦਈਏ। ਲੈ ਲੈ ਲਾ ਅੰਗੂਠਾ।
ਆ ਤਾਂ ਅੰਗੂਠਾ ਲਗਾਓ। ਬੇ ਪੈਨਸ਼ਨ ਦੇਣ ਦੇ ਲਾਉਣਾ ਹੈ ਕਿ ਬੰਦ ਕਰਨ ਦੇ ਲਾਉਣਾ ਹੈ? ਇਹ ਦੱਸ ਦੇ ਮੈਨੂੰ ਅੰਗੂਠਾ।
ਉਹ ਦੇਵਾਂ ਦੇਵਾਂਗੇ ਮਾਤਾ, ਦੇਵਾਂਗੇ, ਲਾ ਦੇ ਅੰਗੂਠਾ।
ਛੀਆਂ ਮਹੀਨਿਆਂ ਦੀ ਇਕੱਠੀ ਲੈ ਕੇ ਜਾਣੀ ਆ। ਛੇ ਮਹੀਨੇ ਹੋ ਗਏ ਮੈਨੂੰ ਮਿਲੀ ਨਹੀਂ ਅੱਗੇ ਪੈਨਸ਼ਨ, ਤਾਂ ਸਿਆਪਾ ਕਰਨ ਲੱਗੀ ਸੀ ਤੁਹਾਡਾ ਇੱਥੇ ਬਹਿ ਕੇ।
ਮਿਲ ਜੂ, ਮਿਲ ਜੂ। ਦਿੰਨੇ ਆ ਮਾਤਾ ਜੀ, ਦਿੰਨੇ ਆ, ਦਿੰਨੇ ਆ, ਦਿੰਨੇ ਆ, ਦਿੰਨੇ।
ਪੈਸਾ ਪੈਸਾ ਗਿਣ ਕੇ ਲੈ ਕੇ ਜਾਊਂਗੀ।
ਹੁਣੇ ਦਿੰਨਾ, ਹੁਣੇ ਦਿੰਨਾ ਜੀ। ਲੈ ਮਾਤਾ, ਆ ਲੈ ਤੇਰਾ ਪੰਦਰਾਂ ਸੌ ਰੁਪਈਆ। ਆ ਕੀ ਕੀਤਾ ਨਾਲੇ ਤੂੰ? ਉੱਤੇ ਲਿਖਿਆ ਨਹੀਂ ਕਿ ਵੀ ਅੰਗੂਠਾ ਨਹੀਂ ਪੂੰਝਣਾ?
ਬੇ ਜੇ ਮੈਂ ਇੰਨਾ ਹੀ ਪੜ੍ਹੀ ਹੁੰਦੀ ਤਾਂ ਮੈਂ ਤੈਨੂੰ ਅੱਜ ਇੱਥੇ ਪਿੱਟ ਸਿਆਪਾ ਕਰਕੇ ਵਿਖਾਉਂਦੀ। ਮੈਂ ਤਾਂ ਹੱਸ ਕੇ ਪੈਸੇ ਲੈ ਕੇ ਨਹੀਂ ਸਾਈਨ ਕਰਦੀ ਹੈਂ। ਤੈਨੂੰ ਗੂਠਾ ਨਹੀਂ ਦੀਂਹਦਾ? ਹੋਰ ਮੈਂ ਤੇਰੇ ਤੇਰੇ ਝੱਗੇ ਨਾ ਪੂੰਝ ਕੇ ਜਾਂਦੀ।
ਚੱਲ ਜਾ ਮਾਤਾ, ਲੈ ਆ ਫੜ ਦਫਾ।
ਦਫਾ ਨਹੀਂ ਹੁੰਦੀਗੀ। ਆ ਰੱਖਣ ਲੱਗੇ ਸੀ ਨਾ ਪੈਸੇ ਗੋਇਲ ਸਾਹਿਬ, ਮੈਂ ਤਾਂ ਤੇਰੇ ਹੱਡਾਂ ਚੋਂ ਕੱਢ ਕੇ ਲੈ ਚੱਲੀ ਆ ਹੁਣ।